ਪੰਜਾਬ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਹੁਣ ਉਹ ਕੇਂਦਰੀ ਮੰਤਰੀ ਦੇ ਦਫ਼ਤਰ ਨੂੰ ਵੀ ਨਿਸ਼ਾਨਾ ਬਣਾਉਣ ਲੱਗੇ ਨੇ। ਅਸੀਂ ਗੱਲ ਕਰ ਰਹੇ ਹਾਂ ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰੀ ਹਰਸਿਮਰਤ ਕੌਰ ਬਾਦਲ ਦੀ। ਜੀ ਹਾਂ, ਹਰਸਿਮਰਤ ਕੌਰ ਬਾਦਲ ਦੇ ਬਠਿੰਡਾ ਸਥਿਤ ਦਫ਼ਤਰ ਚੋਂ ਚੋਰ ਇਨਵਰਟਰ ਚੋਰੀ ਕਰਕੇ ਲੈ ਗਏ। ਬਠਿੰਡਾ 'ਚ ਬੀਬੀ ਹਰਸਿਮਰਤ ਦਾ ਦਫ਼ਤਰ ਸੜਕ ਦੇ ਬਿਲਕੁਲ ਨਾਲ ਹੈ। ਰਾਤ ਨੂੰ ਚੋਰਾਂ ਨੇ ਦਫ਼ਤਰ ਦੇ ਜਿੰਦਰੇ ਤੋੜੇ ਤੇ ਇਨਵਰਟਰ ਲੈ ਉੱਡੇ। ਘਟਨਾ ਕਰੀਬ 4 ਦਿਨ ਪਹਿਲਾਂ ਦੀ ਹੈ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਮਾਮਲੇ 'ਚ ਹਰਸਿਮਰਤ ਦੇ ਦਫ਼ਤਰ ਵੱਲੋਂ 1 ਮਾਰਚ ਨੂੰ ਸ਼ਿਕਾਇਤ ਵੀ ਕੀਤੀ ਗਈ, ਪਰ 3 ਦਿਨ ਬੀਤ ਜਾਣ ਦੇ ਬਾਵਜੂਦ ਕੋਈ ਵੀ ਪੁਲਿਸ ਮੁਲਾਜ਼ਮ ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈਣ ਤੱਕ ਨਹੀਂ ਪੁੱਜਿਆ। ਇਹ ਸਵਾਲ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਕੀਤਾ ਤਾਂ ਜਵਾਬ ਸੀ ਕਿ ਉਹ ਲੁੱਟ ਖੋਹ ਦੇ ਇੱਕ ਹੋਰ ਮਾਮਲੇ ਦੇ ਵਿੱਚ ਮਸ਼ਰੂਫ ਨੇ।
ਅਸੀਂ ਜੀ ਇਹਦੇ 'ਚ ਸਾਡੇ ਕੋਲ ਖੋਹ ਹੋਈ ਹੈ, ਉਹਦੇ 'ਚ ਮੈਂ ਮਸ਼ਰੂਫ ਸੀ, ਮੈਂ ਤਫਤੀਸ਼ੀ ਹਾਂ ਉਸ ਕੇਸ ਦਾ ਤੇ ਅਸੀਂ ਉਹਦੇ ਵਿੱਚ ਕੇਸ ਦੇ ਵਿੱਚ ਬਾਹਰ ਗਏ ਹੋਏ ਸੀ ਤੇ ਹੁਣ ਕਰਕੇ ਇਹਦੀ ਕਾਰਵਾਈ।
ਕਿਹਦੇ ਦਫ਼ਤਰ ਕਿਹਦੇ 'ਚ ਹੋਈ ਹੈ ਜੀ ਚੋਰੀ?
ਹਾਂਜੀ,
ਕਿਹਦੇ ਦਫ਼ਤਰ ਕਿਹਨਾਂ ਦਾ ਸੀ, ਉਹ ਥੋੜਾ ਦੱਸ ਦਿਓ ਉਹਨਾਂ ਬਾਰੇ। ਹਰਸਿਮਰਤ।
ਇਹ ਸਾਨੂੰ ਤਾਂ ਇਹ ਦੂਜਾ ਇਹ ਹੋਈ ਵੀ ਜਿਹੜਾ 100 ਫੁੱਟੀ ਰੋਡ ਤੇ ਇੱਕ ਆਪਣਾ ਅਕਾਲੀ ਆਪਣੇ ਦਾ ਦਫ਼ਤਰ ਹੈਗਾ ਜਿਹੜਾ, ਉਹਨਾਂ ਦੇ ਜਿਹੜੇ ਦਫ਼ਤਰ ਦੇ ਵਿੱਚ ਚੋਰੀ ਹੋਈ ਹੈ।